ਇਹ ਇਰਾਦਾ ਦੇਖ ਕੇ ਮੈਨੂੰ 30 35 ਸਾਲ ਪੁਰਾਣਾ ਕਾਲੀ ਦਲ ਵੀ ਆਉਂਦਾ ਬੋਲੇ ਇਸ ਨਿਹਾਲਾ ਸ੍ਰੀ ਅਕਾਲਾ ਥੋਡੇ ਬਜ਼ੁਰਗ ਨਿਆ ਪਾਰਟੀਆਂ ਬਣਾਈਆਂ ਥੋਡੇ ਬਜ਼ੁਰਗਾਂ ਨੇ ਥੋਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼੍ਰੋਮਣੀ ਕਾਲੀ ਦਲ ਨੂੰ ਖੜਾ ਕੀਤਾ ਸ਼੍ਰੋਮਣੀ ਕਾਲੀ ਦਲ ਦੀ ਹੋਂਦ ਕਿਸ ਵਾਸਤੇ ਬਣਾਈ ਗਈ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਜੇ ਕਿਤੇ ਧਰਮ ਤੇ ਹਮਲਾ ਹੁੰਦਾ ਸ਼੍ਰੋਮਣੀ ਅਕਾਲੀ ਦੇ ਲੱਗੇ ਲੱਕੇ ਢਾਲ ਬੰਦਾ ਜੇ ਗਰੀਬ ਤੇ ਹਮਲਾ ਹੁੰਦਾ ਕਿਸਾਨ ਤੇ ਹਮਲਾ ਹੁੰਦਾ ਪੰਜਾਬੀਆਂ ਤੇ ਹਮਲਾ ਹੁੰਦਾ ਵਪਾਰੀਆਂ ਤੇ ਹੁੰਦਾ ਤੇ ਢਾਲ ਬੰਦਾ ਕਾਲੀ ਦਲ ਥੋਡੀਆਂ ਲੜਾਈਆਂ ਲੜ ਲੜ ਕੇ ਅਕਾਲੀ ਦਲ ਨੇ ਇਨਸਾਫ ਦੁਲਾਈ ਹੈ ਅੱਜ ਮੈਨੂੰ ਬੜਾ ਖੁਸ਼ੀ ਹੁੰਦੀ ਹੈ ਮੇਰੇ ਸਵੇਰੇ ਹੀ ਅਸੀਂ ਮੈਂ ਵੀਡੀਓ ਆ ਰਹੀਆਂ ਸੀ ਮੇਰੇ ਕੋਲੇ ਐਨਾ ਭਾਰੀ ਮੀਂਹ ਪਿੰਡਾਂ ਵਿੱਚ ਮੈਂ ਥੋੜੀਆਂ ਵੀਡੀਓਆਂ ਦੇਖੀਆਂ ਮੀਂਹ ਦੇ باوجود ਤੁਸੀਂ ਗੋਡੇ-ਗੋਡੇ ਗਲੀਆਂ 'ਚ ਪਾਣੀ ਸੀ ਤਾਂ ਤੁਸੀਂ ਫਿਰ ਵੀ ਬੱਸਾਂ ਚੜ੍ਹ ਕੇ ਗੱਡੀਆਂ ਚੜ੍ਹ ਕੇ ਜੋ ਵੀ ਸਾਧਨ ਹੈ ਉਹ ਤੁਸੀਂ ਲੈ ਕੇ ਇੱਥੇ ਪਹੁੰਚੇ ਮੇਰਾ ਸਿਰ ਝੁਕਦਾ ਤੁਹਾਡੇ ਤੇ ਤੁਹਾਨੂੰ ਇੱਧਰ ਆ ਜਾ ਸਾ ਸਨਿਆ ਕਾਲ ਅੱਜ ਕਿਉਂ ਇਕੱਠੇ ਹੋਏ ਆ ਤੁਹਾਡੀਆਂ ਜ਼ਮੀਨਾਂ ਤੇ ਹਮਲਾ ਕਰਨ ਲੱਗ ਗਏ ਆ ਦਿੱਲੀ ਵਾਲੇ ਆ ਕੇਜਰੀਵਲ ਆ ਇਹਨਾਂ ਦਾ ਕੰਮ ਇੱਕੋ ਇੱਕਾ ਹੁਣ ਪਤਾ ਇਹਨਾਂ ਨੂੰ ਕੀ 1.5 ਸਾਲ ਬਾਅਦ ਇਹਨਾਂ ਨੂੰ ਛੱਤਰ ਪਹਿਣੇ ਆ ਜਮਾਨਤਾ ਜੱਤ ਹੋਣੀ ਆ ਹੁਣ ਇੱਕੋ ਇੱਕਾਂ ਤੇ ਲੱਗੇ ਆ ਕਿ ਅਸੀਂ ਕਿਵੇਂ ਨਾ ਕਿਵੇਂ ਲੁੱਟ ਲਈਏ ਪੈਸਾ ਇਕੱਠਾ ਕਰ ਲਈਏ ਪਰ ਉਹਨਾਂ ਨੂੰ ਪਤਾ ਨਹੀਂ ਆ ਪੰਜਾਬ ਹੈ ਪੰਜਾਬ ਦੇ ਲੋਕ ਐਡਾ ਵੱਡਾ ਧੱਕਾ ਨਹੀਂ ਸਹੰਦੇ ਹੁਣ ਕਰ ਕੀ ਲਿਆ ਇਹਨਾਂ ਨੇ ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ ਤੁਹਾਡੀ ਜ਼ਮੀਨਾਂ ਦੇ ਕਬਜ਼ੇ ਵਾਲੀ ਸਕੀਮ ਹੈ ਕੀ ਤੁਸੀਂ ਜਾਣਦੇ ਹੋ ਜਦੋਂ ਆਖਲੀ ਦਲ ਦੀ ਸਰਕਾਰ ਸੀ ਉਦੋਂ ਜਿਹੜਾ ਐਕਟ ਬਣਾਇਆ ਸੀ ਪੂਰੇ ਦੇਸ਼ ਦਾ ਐਕਟ ਬਣਾਇਆ ਸੀ ਕਿਉਂਕਿ ਪਹਿਲੇ ਕੀ ਹੁੰਦਾ ਸੀ ਕਿਸਾਨਾਂ ਦੀ ਜ਼ਮੀਨਾਂ ਤੇ ਸਰਕਾਰਾਂ ਧੱਕੇ ਨਾਲ ਅਕਵਾਇਰ ਕਰਕੇ ਬਹੁਤ ਘੱਟ ਮੁਆਵਜ਼ਾ ਦਿੱਤਾ ਜਾਂਦਾ ਸੀ ਫਿਰ ਪੂਰੇ ਦੇਸ਼ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਕਿਸਾਨ ਦੀ ਕਰੀਬ ਦੀ ਜਾਇਦਾਦ ਹੈ ਉਹਨੂੰ ਸਰਕਾਰਾਂ ਐ ਨਹੀਂ ਧੱਕੇ ਨਾਲ ਕਰ ਸਕਦੀਆਂ ਇੱਕ ਪਾਰਲੀਮੈਂਟ ਨੇ ਐਕਟ ਬਣਾਇਆ ਉਸ ਐਕਟ ਦੇ ਤਹਿਤ ਜੇ ਕੋਈ ਵੀ ਜ਼ਮੀਨ ਐਕਵਾਇਰ ਕਰਨੀ ਹੈ ਸਭ ਤੋਂ ਪਹਿਲੇ এনवायरमेंट ਕਲੀਅਰੈਂਸ ਲੈਣੀ ਪੈਂਦੀ ਹੈ ਸੋਸ਼ਲ ਇੰਪੈਕਟ ਸਟਡੀ ਹੁੰਦੀ ਹੈ ਮਤਲਬ ਕਿ ਜੇ ਇਥੇ 10 ਹਜ਼ਾਰ ਕਿਲਾਕਵਾਇਰ ਕੀਤਾ ਹੈ ਜਿਹੜੇ ਉੱਥੇ ਲੋਕ ਰਹਿੰਦੇ ਐ ਜਿਹੜੇ ਦਿਹਾੜੀ ਪੇਟੀ ਕਰਦੇ ਐ ਜਿਹੜੇ ਉੱਤੇ ਪਸ਼ੂ ਚਾਰਦੇ ਐ ਜਿਹੜੇ ਗਰੀਬ ਖੇਤਾਂ 'ਚ ਕੰਮ ਕਰਦੇ ਐ ਕਿਸਾਨ ਕਰਦੇ ਉਹਨਾਂ ਦਾ ਕੀ ਅਸਰ ਹੋਊਗਾ ਜੇ ਅਸਰ ਉਹਨਾਂ ਨੂੰ ਜੇ ਨੁਕਸਾਨ ਹੋਊਗਾ ਤੇ ਉਹ ਜ਼ਮੀਨ ਅਕਵਾਇਰ ਨਹੀਂ ਹੁੰਦੀ ਸੀ ਉਹਦੇ ਬਾਅਦ ਫਿਰ ਇੱਕ ਫੈਸਲਾ ਕੀਤਾ ਜਾਂਦਾ ਸੀ ਕਿ ਉਹ ਜਗ੍ਹਾ ਦੇ ਵਿੱਚ ਜਿਹੜੇ ਗਰੀਬ ਐ ਉਹਨਾਂ ਨੂੰ ਕਿੰਨਾ ਪੈਸਾ ਦਿੱਤਾ ਜਾਏ ਜਿਹੜੇ ਉੱਥੇ ਦਿਹਾੜੀ ਕਰਦੇ ਆ ਉਹਨਾਂ ਨੂੰ ਕਿੰਨਾ ਦਿੱਤਾ ਜਾਏ ਹਰ ਚੀਜ਼ ਦਾ ਇੱਕ ਤਸਕੀਮ ਬਣੀ ਸੀ ਤੇ ਉਹਦੇ ਬਾਅਦ ਜਿਹੜੀ ਕਿਸਾਨ ਦੀ ਜ਼ਮੀਨ ਜੋ ਮਾਰਕੀਟ ਦਾ ਰੇਟ ਐ ਉਹਨੂੰ 400 ਗੁਣਾ ਨਾ ਮਿਲਾ ਕੇ ਉਹਦਾ ਰੇਟ ਦਿੱਤਾ ਜਾਊਗਾ ਆ ਫੈਸਲਾ ਹੋਇਆ ਪਰ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੈ ਜਿੰਨੀ ਕਾਨੂੰਨ ਦੀਆਂ ਧੱਜੀਆਂ ਆ ਝਾੜੂ ਵਾਲੇ ਉਡਾ ਰਹੇ ਆ ਅੱਜ ਸਰਕਾਰ ਪੰਜਾਬ ਪੰਜਾਬੀਆਂ ਦੀ ਨਹੀਂ ਐ ਆ ਕੇਜਰੀਵਾਲ ਤੇ ਉਹਦੇ ਲੁਟੇਰੇ ਇੱਥੇ ਆ ਕੇ ਬਹਿ ਗਏ ਐ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ ਆ ਜਿਹੜਾ ਸਸੋਨੀਆ ਉਹ ਚਾਰ ਮਹਿਕ ਮੈ ਉਹਨੂੰ ਦੇ ਦਦੇ ਤੇ ਇੱਕ ਜੈ ਨਾ ਦਿੱਲੀੋਂ ਚਾਰ ਮਹਿਕ ਮੈ ਉਹਨੂੰ ਦੇ ਦਦੇ ਤੇ ਹਰ ਮਨਿਸਟਰ ਦੇ ਨਾਲ ਇੱਕ ਬੰਦਾ ਆਪਣਾ ਲਾਤਾ ਤੁਸੀਂ ਦੇਖੋ ਹੁਣ ਕਰਨਾ ਕੀ ਚਾਹੁੰਦੇ ਐ ਇਹਨਾਂ ਨੇ ਦੇਖਿਆ ਕਿ ਪੈਸਾ ਇਕੱਠਾ ਕਿਵੇਂ ਕਰੀਏ ਵੱਡੇ ਪੱਧਰ ਤੇ ਅਰਬਾਂ ਰੁਪਏ ਇਕੱਠਾ ਕਰਨਾ ਚਾਹੁੰਦੇ ਐ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋਈ ਵੱਡੇ ਵੱਡੇ ਬਿਲਡਰ ਨੇ ਕਹਿੰਦਿਆ ਕਿ ਸਾਨੂੰ ਜੀ ਕੋਈ 500 ਕਿੱਲਾ ਲੁਜਾਣੇ ਦੇ ਦਿਓ ਕੋਈ ਕਹਿੰਦਾ 1000 ਕਿੱਲਾ ਦੇ ਦਿਓ ਕੋਈ ਕਹਿੰਦਾ ਕਿੱਥੇ ਦੇ ਦਿਓ ਇਹ ਸਾਰੇ ਬਿਲਡਰਾਂ ਨਾਲ ਗੱਲ ਕਰਕੇ ਜਿੱਥੇ ਜਿੱਥੇ ਬਿਲਡਰ ਚਾਹੁੰਦੇ ਸੀ ਉੱਥੇ ਜ਼ਮੀਨ ਐਕਵਾਇਰ ਕਰਨ ਦੇ ਨੋਟਿਸ ਦੇ ਦਿੱਤੇ ਬਿਲਡਰਾਂ ਤੋਂ ਅਡਵਾਂਸ ਲਈ ਬੈਠੇ ਐ ਐਡੇ ਵੱਡੇ ਤੂਫਾਨ ਦੇ ਬਾਵਜੂਦ ਉਹ ਕਿਉਂ ਨਹੀਂ ਰੁਕ ਰਹੇ ਕਿਉਂਕਿ ਪੈਸਾ ਜੇਜ ਪਾਈ ਬੈਠੇ ਐ ਕਰੋੜਾਂ ਰੁਪਏ ਲਈ ਬੈਠੇ ਐ ਬਿਲਡਰ ਕਹਿੰਦੇ ਸਾਨੂੰ ਜ਼ਮੀਨ ਦਿਓ ਫਿਰ ਇਹਨਾਂ ਨੇ ਦੇਖਿਆ ਕਿ ਜਿਹੜਾ ਪਾਰਲੀਮੈਂਟ ਦਾ ਇੱਕ ਉਹਦੇ ਤਾਈ ਤਾਂ ਕਰ ਨਹੀਂ ਸਕਦੇ ਜਿਹੜਾ ਬਾਦਲ ਸਾਹਿਬ ਨੇ ਬਣਾਇਆ ਸੀ ਇੱਕ ਉਹਦੇ ਕਹੇ ਕਰ ਨਹੀਂ ਸਕਦੇ ਫਿਰ ਇਹਨਾਂ ਨੇ ਦੇਖਿਆ ਕੋਈ ਪੁਰਾਣਾ ਲੱਭਿਆ 1995 ਦਾ ਕੋਈ ਪੁਰਾਣਾ ਐਟ ਪਹਿਲੇ ਉਹਦੇ ਚ ਇੱਕ ਦੋ ਕਲੌਜ਼ ਸੀ ਜਿਵੇਂ ਕਲੇਰ ਸਾਹਿਬ ਨੇ ਦੱਸਿਆ ਇੱਕ ਕਲੌਜ਼ ਹੈਗਾ ਸੈਕਸ਼ਨ 56 ਜਿੱਥੇ ਉਹਦੇ ਲਿਖਿਆ ਕੀ ਸਰਕਾਰ ਜੀ ਦੀ ਮਰਜ਼ੀ ਜ਼ਮੀਨ ਐਕਵਾਇਰ ਕਰ ਸਕਦੀ ਹੈ ਤੇ ਉਹਦੇ ਜਿਹੜਾ ਛੱਡਣਾ ਉਹਨੂੰ ਛੱਡ ਵੀ ਸਕਦੀ ਹੈ ਮਤਲਬ ਇਹ ਤਾਂ ਪੈਸੇ ਆ ਗਏ ਇਹਨੂੰ ਛੱਡ ਦਿਓ ਇਹਨੇ ਨਹੀਂ ਦਿੱਤੇ ਅਕਵਾਇਰ ਕਰ ਦੋ ਤੇ ਵੱਡੀ ਗੱਲ ਹੈ ਜਿਹੜਾ ਉਹਦਾ ਦੂਜਾ ক্লোਜ਼ ਹੈ ਸਭ ਤੋਂ ਖਤਰਨਾਕ ਉਹ ਹੈ ਕਿ ਉਹ ਜਿਹੜੀ ਜ਼ਮੀਨ ਅਕਵਾਇਰ ਕਰਾਂਗੇ ਕਿਸੇ ਮਰਜ਼ੀ ਨੂੰ ਦੇ ਸਕਦੇ ਆ ਮਤਲਬ ਬਿਲਡਰਾਂ ਨੂੰ ਜਦੋਂ ਮਰਜ਼ੀ ਫੜਾ ਦੋਗੇ ਤੱਕ ਬਦਲ ਦਿਓ ਤਾਜ ਬਦਲ ਦਿਓ ਸਹੀ ਮਨਾਂ ਦਾ ਰਾਜ ਬਦਲ ਦਿਓ ਜਦੋਂ ਭਗਵਾਨਤਮਨ ਨੂੰ ਕਿਹਾ ਕਰ ਦੱਸ ਕਦੇ ਦਿੱਤੇ ਉਹ ਕਹਿੰਦਾ ਮੈਂ ਤਾਂ ਜਾਊਂਗਾ ਜੇਲ੍ਹ ਚ ਫਿਰ ਕੇਜਰੀਵਾਲ ਦੇਖੋ ਐਡਾ ਪੈਸੇ ਦੀ ਲਾਲਚ ਹੈ ਪਹਿਲੀ ਵਾਰ ਹੋਇਆ ਜਦੋਂ ਵੀ ਕੋਈ ਜ਼ਮੀਨ ਐਕਵਾਇਰ ਹੁੰਦੀ ਹੈ ਜਾਂ ਪਲੈਨਿੰਗ ਹੁੰਦੀ ਹੈ ਉਸ ਕਮੇਟੀ ਦਾ ਹੈੱਡ ਮੁੱਖ ਮੰਤਰੀ ਹੁੰਦਾ ਉਸ ਹਾਊਸਿੰਗ ਮਨਿਸਟਰ ਹੁੰਦਾ ਤੇ ਸਾਰੇ ਜਿੰਨੇ ਮਹਿਕਮੇ ਸੈਕਰੀ ਹੈ ਉਹ ਸਾਰੇ ਉਸ ਕਮੇਟੀ ਦੇ ਮੈਂਬਰ ਹੁੰਦੇ ਆ ਐਨਵਾਇਰਨਮੈਂਟ ਵਾਲੇ ਪੰਚਾਇਤਾਂ ਦੇ ਸਾਰੇ ਸੈਕਟਰੀ ਤੇ ਮਿਨਿਸਟਰ ਕਮੇਟੀ ਦੇ ਹੁੰਦੇ ਆ ਮੈਂਬਰ ਉਹ ਦੇਖਦੀ ਹੈ ਲੈਣੀ ਹੈ ਕਿ ਨਹੀਂ ਲੈਣੀ ਕਿਸ ਵਾਸਤੇ ਲੈਣੀ ਹੈ ਇਹਨਾਂ ਨੇ ਕੀ ਕੀਤਾ ਦੇਖੋ ਕਿੱਡੀ ਵੱਡੀ ਥੋੜੇ ਦੇ ਇਹਨਾਂ ਨੇ ਤੱਕਾ ਕੀਤਾ ਇਹਨਾਂ ਨੇ ਕਮੇਟੀ ਬਣਾ ਲਈ ਜਿਹਦਾ ਮੁਖੀ ਹੋ ਗਿਆ ਚੀਫ ਸੈਕਟਰੀ ਚੀਫ ਸੈਕਟਰੀ ਨੂੰ ਕਿਹਾ ਤੂੰ ਚੀਫ ਸੈਕਟਰੀ ਰਹਿਣਾ ਉਹ ਕਹਿੰਦਾ ਜੀ ਮੈਨੂੰ ਚੀਫ ਫੈਕਟਰੀ ਬਣਾ ਦਿਓ ਜਿਵੇਂ ਕੋਈ ਐਸਐਸਪੀ ਨਹੀਂ ਲੱਗਦੇ ਹੁਣ ਜਿੰਨੇ ਐਸਐਸਪੀ ਲੱਗੇ ਪੈਸੇ ਲੈ ਕੇ ਲੱਗੇ ਆ ਤੇ ਜੋ ਪੈਸੇ ਜਿਹਨੂੰ ਜਿਹਨੇ 40 ਲੱਖ ਕਰੋੜ ਰੁਪਇਆ ਦਿੱਤਾ ਉਹਨੇ ਕਮਾਉਣਾ ਵੀ ਥੋਤੂਈਆਂ ਤੇ ਹੁਣ ਇਹਨਾਂ ਨੇ ਕੀ ਕੀਤਾ ਚੀਫ ਮਨਿਸਟਰ ਦੀ ਛੱਡ ਕੇ ਚੀਫ ਸੈਕਟਰੀ ਨੂੰ ਅੱਗੇ ਲਾਤਾ ਤੇ ਉਹਦੇ ਥੱਲੇ ਕਮੇਟੀ ਚਾਰ ਬੰਦੇ ਹੋਰ ਕਿੜੇ ਆ ਉਹ ਨਾਮ ਵੀ ਤੁਹਾਨੂੰ ਬੋਲਣਾ ਨਹੀਂ ਆਉਂਦਾ ਇਹ ਕਹਿੰਦਾ ਉਨਰਾਕ ਕੁੰਡੂ ਉਹ ਪਤਾ ਨਹੀਂ ਦਿੱਲੀੋਂ ਕਿੱਥੋਂ ਲਿਆਂਦਾ ਹੈ ਇੱਕ ਹੈਗਾ ਸ਼ੌਕਤ ਰੋਏ ਇੱਕ ਵਿਵਵ ਮਹੇਸ਼ਵਰੀ ਇੱਕ ਸੀਮਾ ਬੰਸਲਾ ਦੇਖੋ ਆ ਕਮੇਟੀ ਬਣਾ ਦੀ ਜਿੰਨਾਂ ਨੂੰ ਪੰਜਾਬ ਦਾ ਲੱਲਾ ਕਾਕਾ ਨਹੀਂ ਪਤਾ ਇਹਨਾਂ ਤੋਂ ਘੁੱਗੀ ਮਰਾ ਕੇ ਥੋੜੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਆ ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ ਸ਼ੌਕਤ ਸਾਹਿਬ ਨੂੰ ਮਹੇਸ਼ਵਰੀ ਤੇ ਬੰਸਲ ਨੂੰ ਬੀਬੀ ਨੂੰ ਪੰਜਾਬ ਦੀ ਜਿਹਨਾਂ ਦੇਖਿਆ ਤੁਸੀਂ ਚੀਫ ਸੈਕਟਰੀ ਸਾਹਿਬ ਇੰਨਾ ਖਾਣਾ ਮੀਚ ਲੋ ਇੰਨਾ ਖਾਣਾ ਮੀਚ ਲਿਓ ਡੇਢ ਸਾਲ ਹੀ ਰਹਿ ਗਿਆ ਮੈਨੂੰ ਲੱਗਾ ਡੇਢ ਤੋਂ ਵੀ ਘੱਟ ਹੈ ਡੇਢ ਤੋਂ ਵੀ ਘੱਟ ਹੈ 24 ਘੰਟਿਆਂ ਚ 12 ਘੰਟੇ ਤੇ ਸੌਂਗੇ ਟਪਾ ਲੈਣੇ ਆ ਇਹਦਾ ਮਤਲਬ 8 ਮਹੀਨੇ ਦਿਨ ਰਹਿ ਗਿਆ ਬਾਕੀ ਦਾ ਸੌਗੇ ਵਾ ਲੋਗੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਅਫਸਰਾਂ ਨੂੰ ਜਿਸ ਰਾਤ ਚੱਲੇ ਹੂੰ ਤੁਸੀਂ ਉਹਦੇ ਨਤੀਜੇ ਦੇਖ ਲਿਓ ਜੈ ਜੈ ਧੱਕੇ ਕਰ ਰਹੇ ਐ ਜੈ ਜੈ ਜ਼ੁਲਮ ਕਰ ਰਹੇ ਮੈਨੂੰ ਲੱਗਦਾ ਖਜ਼ਾਨਾ ਇਹਨਾਂ ਨੇ ਖਾਲੀ ਕਰਤਾ ਤੇ ਉਹਦੇ ਬਾਅਦ ਕੀ ਕਰਨਾ ਸੋਚੇ ਆ ਜਿਹੜੇ ਤੁਹਾਡੇ 60 ਹਜ਼ਾਰ ਕਿੱਲਾ ਹੈ ਆ ਤਾਂ ਸ਼ੁਰੂਆਤ ਹੈ ਪਾਣੀ ਨੂੰ ਦੇਖ ਲੈ ਕਿੰਨਾ ਗਰਮ ਹੈ ਜਦੋਂ ਦੇਖ ਲਿਆ ਕਿ ਤੇ ਠੰਡਾ ਹੈ ਤੇ ਫਿਰ ਕਹਿੰਦੇ 1 ਲੱਖ ਏਕੜ ਦੀ ਹੋਰ ਲਿਸਟ ਆ ਰਹੀ ਹੈ ਕੋਈ ਸ਼ਹਿਰ ਨਹੀਂ ਛੱਡਾ ਹੁਣ ਇਹਨਾਂ ਨੇ ਕੀ ਕਰਨਾ ਹੈ ਆਈ ਜ਼ਮੀਨ ਦੇ ਉੱਤੇ ਇਹਨਾਂ ਨੇ ਕਰਜ਼ਾ ਲੈ ਲੈਣਾ ਹੈ ਉਹ ਕਰਜ਼ਾ ਲੈ ਕੇ ਆ ਸੋਚਦੇ ਆ ਕਿ ਅਸੀਂ ਕਰਜ਼ਾ ਲੈ ਕੇ ਫਿਰ ਅਸੀਂ ਇਲੈਕਸ਼ਨ ਤੋਂ 2-3 ਮਹੀਨੇ ਪਹਿਲੇ 1000 ਰੁਪਏ ਬੀਬੀਆਂ ਨੂੰ ਦੇ ਦਾਂਗੇ ਹਾਈ ਪੈਸੇ ਜ਼ਮੀਨ ਦੇ ਉੱਤੇ ਬੈਂਕ ਤੋਂ ਕਰਜ਼ਾ ਲੈ ਕੇ ਆ ਦੇ ਦਾਂਗੇ ਆ ਸੋਚਦੇ ਆ ਕਿ ਫਿਰ ਤੋਂ ਠੱਗੀ ਮਾਰਾਂਗੇ ਜਿਵੇਂ ਪਹਿਲੇ ਇਹਨਾਂ ਨੇ ਠੱਗੀ ਮਾਰੀ ਓਹੀ ਹੁਣ ਕਰਨਾ ਚਾਹੁੰਦੇ ਆ ਇਹਨਾਂ ਦਾ ਰਾਜਾ ਰਾਜ ਰਿਹਾ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ ਯਾਰ ਆਪਣੇ ਆਪਣੀ ਹੁੰਦੀ ਆ ਹੁਣ ਤਾਂ ਸਭ ਕੁਝ ਸਿੱਖ ਲੀਏ ਆ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਆ ਕਾਂਗਰਸ ਐ ਭਾਵੇਂ ਆ ਝਾੜੂ ਵਾਲੇ ਐ ਇੰਨਾ ਲਗਾ ਤੁਹਾਡੇ ਪ੍ਰਤੀ ਨਹੀਂ ਐਨਾ ਦਰਦ ਨਹੀਂ ਪੰਜਾਬ ਪ੍ਰਤੀ ਕੋਈ ਕਿਸਾਨ ਗਰੀਬ ਪ੍ਰਤੀ ਦਰਦ ਨਹੀਂ ਜੇ ਦਰਦ ਹੈ ਜੇ ਤੁਹਾਡੀ ਲੜਾਈ ਲੜਦੀ ਐ ਜੇ ਤੁਹਾਡੇ ਵਾਸਤੇ ਜਾਨ ਵਾਰ ਸਕਦੀ ਐ ਤੇ ਸ਼ਰੋਮ ਨਹੀਂ ਅਕਾਲੀ ਦਲ ਆ ਸੋ ਮਿਹਾਲ ਸਤ ਸ੍ਰੀ ਅਕਾਲ ਜੈ ਸ਼ਕੀਰ ਸਿੰਘ ਬਾਦਲ ਜਿੰਦਾਬਾਦ ਜੈ ਸ਼ਕੀਰ ਸਿੰਘ ਬਾਦਲ ਜਿੰਦਾਬਾਦ ਹੁਣ ਇਹਦਾ ਕੀ ਨੁਕਸਾਨ ਤੁਹਾਨੂੰ ਸਭ ਤੋਂ ਪਹਿਲੇ ਹੋਣਾ ਹੈ ਜਿਹੜੀ ਜ਼ਮੀਨ ਦੀ ਨੋਟੀਫਿਕੇਸ਼ਨ ਕਰਤੀ ਉਹਦੇ ਤੇ ਤੁਸੀਂ ਲੋਨ ਨਹੀਂ ਲੈ ਸਕਦੇ ਉਹਦੇ ਤੇ ਸੀਐਲਯੂ ਨਹੀਂ ਕਰਾ ਸਕਦੇ ਉਹਦੇ ਤੇ ਤੁਸੀਂ ਕੁਝ ਵੀ ਨਹੀਂ ਕਰ ਖੇਤੀ ਤੋਂ ਬਗੈਰ ਕੁਝ ਨਹੀਂ ਕਰ ਸਕਦੇ ਜਿਹੜੀ ਇੱਥੇ ਜ਼ਮੀਨਾਂ ਦੇ ਭਾਅ ਮੇਰੀ ਡਿਵੈਲਪਮੈਂਟ ਕਰਕੇ ਅੱਜ ਇੰਨੀਆਂ ਸੜਕਾਂ ਬਣਾਈਆਂ ਤੇ ਦੇਖੋ ਇੰਨੀ ਤਰੱਕੀ ਗਈ ਤੇ ਭਾਅ ਕਿੰਨੇ ਵੱਧ ਗਏ ਹੁਣ ਉਹ ਜੇ 5 ਕਰੋੜ ਦੀ ਜ਼ਮੀਨ ਆ 50 ਹਜ਼ਾਰ ਪਲਾਂ ਦੇ ਲੱਖ ਦੀ ਰਹਿ ਜਾਊਗੀ ਐਸ ਕਰਕੇ ਮੈਂ ਪਹਿਲੇ ਵੀ ਕਿਹਾ ਸੀ ਅਕਾਲੀ ਦਲ ਤੁਹਾਡੀ ਢਾਲ ਹੈ ਪੰਜਾਬ ਦੇ ਲੋਕਾਂ ਦੀ ਕਿਸਾਨਾਂ ਦੀ ਢਾਲ ਹੈ ਮੈਂ ਤੁਹਾਡੇ ਨਾਲ ਵਾਦਾ ਕਰਦਾ ਹਾਂ ਇੱਕ ਇੰਚ ਜ਼ਮੀਨ ਨਹੀਂ ਦੇਣ ਦੇਵਾਂਗੇ ਇੱਕ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਸੁਖਵੀਰ ਤੇਰੀ ਸੋਚਦੇ ਨਾ ਰਾਵਾਂਗੇ ਠੋਕ ਕੇ ਸੁਖਵੀਰ ਤੇਰੀ ਸੋਚਦੇ ਨਾ ਰਾਵਾਂਗੇ ਠੋਕ ਕੇ ਮੈਨੂੰ ਤੁਹਾਡਾ ਸਾਥ ਚਾਹੀਦਾ ਹੈ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ ਜੰਗ ਸ਼ੁਰੂ ਕਰਤੀ ਆਪਾਂ ਅੱਜ ਇੱਥੇ ਸ਼ੁਰੂ ਕੀਤਾ ਤਰਨਾ ਅਗਲਾ ਮੁਹਾਲੀ ਹੈ 28 ਤਰੀਕ ਨੂੰ 4 ਤਰੀਕ ਨੂੰ ਬਠਿੰਡੇ ਆ ਤੇ ਜਿੰਨੇ ਜਿਹੜੇ ਸ਼ਰਾਂਚ ਆਪਾਂ ਉਥੇ ਦੇਵਾਂਗੇ ਦੂਜੀ ਗੱਲ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਹੈ ਰੈਜੂਲੇਸ਼ਨ ਪਾਸ ਕਰਕੇ ਪੰਚਾਇਤ ਦੇ ਗ੍ਰਾਮ ਸਭਾ ਦਾ ਲਿਖ ਕੇ ਦੇ ਦਿਓ ਕਿ ਅਸੀਂ 1 ਇੰਚ ਜ਼ਮੀਨ ਆਪਣੇ ਪਿੰਡ ਦੀ ਨਹੀਂ ਦੇਣੀ ਅਗਲੇ 15 ਦਿਨ ਦੇ ਅੰਦਰ ਅੰਦਰ ਆਪਾਂ ਪਲਾਨ ਬਣਾਈਏ

ਕੋਚ ਬੀਆ ਗਾਲੇ ਖੈਰਾ ਦਿਆਂਗੇ ਢੋਕੇ ਇੱਕ ਹੋਰ ਗੱਲ ਕਿਤੇ ਤੁਸੀਂ ਕਿਤੇ ਘਰੇ ਜਾਓਗੇ ਨਾ ਅੱਜ ਤੁਸੀਂ ਸੋਚੋ ਪੰਜਾਬ ਵਿੱਚ ਬੇਅਦਬੀਆਂ ਕਿਦੋਂ ਸ਼ੁਰੂ ਹੋਈਆਂ ਜਦੋਂ ਝਾੜੂ ਆਇਆ ਜਦੋਂ ਝਾੜੂ ਆਇਆ ਤੁਸੀਂ ਦੇਖ ਲਓ ਆ ਝਾੜੂ ਵਾਲੇ ਨੇ ਦੇ ਕਾਂਗਰਸ ਨੇ ਮਿਲ ਕੇ ਪਲਾਨ ਬਣਾ ਲਿਆ ਕਿ ਜਿਸ ਤਰੀਕੇ ਨਾਲ ਬਾਦਲ ਸਾਹਿਬ ਵੱਡੇ ਕੰਮ ਕਰ ਰਹੇ ਸੀ ਜਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਸੀ ਜਿਵੇਂ ਸੜਕਾਂ ਬਣਾ ਰਹੇ ਸੀ ਫਲਾਈਓਵਰ ਬਣਾ ਰਹੇ ਸੀ ਜਿਵੇਂ ਪਿੰਡਾਂ ਦੀ ਡਿਵੈਲਪਮੈਂਟ ਕਰਾ ਰਹੇ ਸੀ ਜਿਵੇਂ ਘਰ ਘਰ ਆਟਾ ਦਾਲ ਸ਼ਕਰ ਪੈਨਸ਼ਨ ਦੇ ਰਹੇ ਸੀ ਜਿਵੇਂ ਅਸੀ ਪਰਿਵਾਰਾਂ ਨੂੰ ਮੁਫਤ ਪੜਾਉਂਦੇ ਸੀ ਮੈਡੀਕਲ ਇਨਸ਼ੋਰੈਂਸ ਕਰਾਉਂਦੇ ਸੀ ਕਛੀਆਂ ਬਣਾਈਆਂ ਜਿੰਨਾ ਕੰਮ ਕਰਦੇ ਸੀ ਅਕਾਲੀ ਦਲ ਨੇ ਕੀਤਾ ਤੇ ਵੱਡੇ ਬਾਦਲ ਸਾਹਿਬ ਨੇ ਕੀਤਾ ਤੁਹਾਨੂੰ ਟਿਊਬਲ ਕਨੈਕਸ਼ਨ ਦੇਖਿਆ ਪਰ ਇਹਨਾਂ ਨੇ ਦੇਖ ਲਿਆ 10 ਸਾਲ ਲਗਾਤਾਰ ਕੰਮ ਵਧ ਰਿਹਾ ਰੋਕੋ ਫੈਸਲਾ ਕੀਤਾ ਕਿ ਆ ਸਿੱਖ ਕੌਮ ਦੀ ਜਥੇਬੰਦੀ ਹੈ ਇਹਨੂੰ ਬੇਅਦਬੀਆਂ ਕਰਦੀਏ ਤੇ ਇਹਨਾਂ ਨੂੰ ਕਹੀਏ ਦੇਖੋ ਜੀ ਅਕਾਲੀ ਦਲ ਸਿੱਖਾਂ ਦੀ ਦੁਸ਼ਮਣ ਪਾਰਟੀ ਹੈ ਆ ਸਾਜ਼ਿਸ਼ ਸੀ ਤੁਸੀਂ ਦੇਖ ਲਓ ਪਹਿਲੀ ਬੇਅਦਬੀ ਹੋਈ ਸਾਨੂੰ ਬੜਾ ਦੁੱਖ ਹੈ ਸਾਡੀ ਸਰਕਾਰ ਦੇ ਦੌਰਾਨ ਹੋਈ ਬਹੁਤ ਦੁੱਖ ਹੈ ਪਰ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਨ ਦਿੱਤੀ ਤੁਸੀਂ ਦੇਖ ਲਓ ਉਹ ਯਾਦ ਕਰੋ ਆ ਸੜਕਾਂ ਤੇ ਦਾदू ਵਾਲ ਵਰਗੇ ਬਹਿ ਗਏ ਸੜਕਾਂ ਤੇ ਕਾਂਗਰਸੀ ਬਹਿ ਗਏ ਸੜਕਾਂ ਦੇ ਝਾੜੂ ਵਾਲੇ ਬਹਿ ਗਏ ਕਹਿੰਦੇ ਜਾਂਚ ਨਹੀਂ ਕਰਾਉਣੀ ਦੋਦੋ ਸਾਨੂੰ ਸੀਬੀਏ ਦੀ ਜਾਂਚ ਚਾਹੀਦੀ ਹੈ ਅਸੀਂ ਭਾਵਨਾ ਦੇਖਿਆ ਸੀ ਕਿ ਮੈਂ ਕਿਹਾ ਇਹਨੇ ਤਾਂ ਕਰਨਾ ਹੀ ਹੈ ਤੇ ਸੀਬੀਆਂ ਨੂੰ ਦੇ ਦਿੱਤਾ ਅੱਜ ਤੱਕ ਉਹ ਜਾਂਚ ਰੁੱਲਦੀ ਹੈ ਅੱਜ ਤੱਕ ਰੁੱਲਦੀ ਰਹੀ ਹੈ ਅੱਜ ਤੱਕ ਦੋਸ਼ੀ ਤੁਰੇ ਫਿਰਦੇ ਬਾਹਰ ਦੋ ਕੇਸ ਇੱਕ ਮਲੇਰ ਕੋਟਲੇ ਦਾ ਇੱਕ ਮੋਗੇ ਵਿੱਚ ਵੀ ਐਤਵੀ ਹੋਈ ਉਹ ਅਸੀਂ ਉਹਨਾਂ ਨੂੰ ਨਹੀਂ ਦਿੱਤੀ ਕਿਉਂਨ ਪਤਾ ਹੀ ਨਹੀਂ ਲੱਗਿਆ ਅਸੀਂ ਆਪਣੇ ਕੋਲੇ ਰੱਖ ਲਿਆ ਤੇ ਉਹਦੇ ਤੇ ਅਸੀਂ ਕਾਰਵਾਈ ਕੀਤੀ ਦੋਨਾਂ ਕੇਸਾਂ ਦੋਸ਼ੀ ਅੰਦਰ ਹੈ ਇਹ ਵੱਡੀ ਗੱਲ ਹੈ ਜਿਹੜਾ ਮਲੇਰ ਕੋਟਲੇ ਵਿਦਬੀ ਹੋਈ ਕਿਹੜਾ ਫੜਿਆ ਗਿਆ ਸੀ ਮੇਨ ਦੋਸ਼ੀ ਨਰੇਸ਼ Yadav ਕੌਣ ਆ ਨਰੇਸ਼ Yadav ਆਮ ਆਦਮੀ ਪਾਰਟੀ ਦਾ ਐਮਐਲਏ ਹੈ ਤੁਸੀਂ ਹੈਰਾਨ ਰਹਿ ਜਾਓਗੇ ਉਹਦਾ ਕੇਸ ਕੌਨਰ ਲੜ ਰੇ ਸੀ ਵਿਦਬੀ ਹੋਣੀ ਕੀਤੀ ਕੇਸ ਕੌਨਰ ਗੀ ਹਰਜੋਤ ਬੈਂਸ ਹਰਪਾਲ ਜੀ ਮਾ ਦੋਨੋਂ ਮੰਤਰੀ ਹੋਣਾ ਹੈ ਅਲੇ ਤੱਕ ਕੇਸ ਲੜ ਰਹੇ ਹੁੰਦੇ ਹੀ ਤੁਸੀਂ ਦੇਖੋ ਤੁਹਾਨੂੰ ਨੇ 5 ਸਾਲ 4 ਸਾਲ ਕੇਸ ਲੜਿਆ ਆ ਹੁਣੀ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਆਪਣਾ ਫੈਸਲਾ ਦਿੱਤਾ ਤੇ ਉਹਨਾਂ ਨੂੰ ਦੋਸ਼ੀ ਕਰਾਰ ਕਰਕੇ ਉਹਨੂੰ ਜੇਲ੍ਹ 'ਚ ਭੇਜਤਾ ਨਰੇਸ਼ ਚਾਦਰ ਨੂੰ ਤੁਸੀਂ ਵੱਡੀ ਗੱਲ ਤੁਸੀਂ ਜਿਹੜੀ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ ਜਦੋਂ ਫੈਸਲਾ ਦੇਣ ਲੱਗਿਆ ਸੈਸ਼ਨ ਜੱਜ ਆ ਹਰਜੋਤ ਬੈਂਸ ਚੀਮਾ ਤੇ ਭਗਵੰਤ ਮਾਨ ਨੇ ਮੀਟਿੰਗ ਕੀਤੀ केजरीवाल ਨਾਲ ਕੀ ਫੈਸਲਾ ਆਪਣੇ ਉਲਟੋਣਾ ਲੱਗਿਆ ਆਮ ਆਦਮੀ ਪਾਰਟੀ ਦਾ ਐਮਐਲਏ ਅੰਦਰ ਹੋ ਜਾਊਗਾ केजरीवाल ਨੇ ਭਗਵੰਤ ਮਾਨ ਤੇ ਡੀਸੀ ਨੂੰ ਬੁਲਾਇਆ ਤੇ ਕਿਹਾ ਤੁਸੀਂ ਜਿਹਨੇ ਦਰਖਾਸਤ ਦਿੱਤੀ ਸੀ ਬੇਅਦਬੀ ਦੀ ਉਹਨੂੰ ਡਰਾਓ ਉਦੋਂ ਐਪਲੀਕੇਸ਼ਨ ਦਿਵਾਓ ਕਿ ਅਸੀਂ ਕੇਸ ਵਾਪਸ ਕਰ ਰਹੇ ਹਾਂ ਦੇਖੋ 1 ਮਹੀਨਾ ਪਹਿਲੇ ਸਾਰੀਆਂ ਬੈਸਾ ਹੋ ਗਿਆ ਸਾਰਾ ਕੁਝ ਹੋ ਗਿਆ 1 مہینے پہلے دسمبر ਨੂੰ ਹੁਣ ਫੈਸਲਾ ਆਇਆ ਨਵੰਬਰ ਨੂੰ ਦਰਖਾਸਤ ਦਵਾਦੀ ਕਿ ਅਸੀਂ ਵਾਪਸ ਲੈ ਰਹੇ ਹਾਂ bc ਨੇ ਸੈਸ਼ਨ ਕੋਰਟ ਦਰਖਾਸਤ ਦਿੱਤੀ b a ਨੇ ਦਰਖਾਸਤ ਦਿੱਤੀ ਕਿ ਅਸੀਂ ਕੇਸ ਹੀ ਵਾਪਸ ਲੈ ਰਹੇ ਹਾਂ ਦੇਖੋ ਬੇਅਦਬੀ ਦਾ ਕੇਸ ਹੋਇਆ ਤੇ ਅਸੀਂ ਕਿਤੇ ਵਾਪਸ ਲੈ ਰਹੇ ਹਾਂ ਕਿਉਂਕਿ ਨਰੇਸ਼ ਯਾਦਮ ਨੇ ਇਹਨਾਂ ਨੂੰ ਡਰਾਇਆ ਕਿ ਮੈਂ ਤਾਂ ਕਹਿ ਦੂੰਗਾ ਕਿ ਮੈਨੂੰ ਤਾਂ ਕੇਜਰੀਵਾਲ ਨੇ ਭੇਜਿਆ ਕਰਨ ਵਾਸਤੇ ਆ ਪੰਜਾਬ ਵਿੱਚ ਗੜਬੜ ਹੋਣੀ ਕਰਕੇ

ਇਨ ਵਾਪਸ ਵੀ ਕਰਦਾ ਮੈਂ ਫੈਸਲਾ ਦੇ ਰਿਹਾ ਕਿ ਨਰੇਸ਼ਾਦ ਨੂੰ ਅੰਦਰ ਕਰ ਦਿੱਤਾ ਐਤੋ ਵੀ ਮਾੜੀ ਗੱਲ ਹੋਰ ਕੀਤੀ ਇਹਨਾਂ ਨੇ ਫੈਸਲਾ ਆ ਗਿਆ 30 ਤਰੀਕ ਨੂੰ ਆ ਦਸੰਬਰ ਨੂੰ ਕਿ ਇਹਨੂੰ ਅੰਦਰ ਕੀਤਾ ਜਾਏ ਤੇ ਉਹਨੇ ਕਿਹਾ ਮੈਂ ਤਾਂ ਫਿਰ ਰੌਲਾ ਪਾਉਂਗਾ

ਇਹ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਗੁਰੂ ਘਰਾਂ ਦੀ ਰੱਖਿਆ ਕਰਨ ਵਾਲੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਕਿਸੇ ਵੀ ਵਰਕਰ ਦੇ ਘਰੇ ਚਲੇਓ ਸਵੇਰੇ ਅਰਦਾਸ ਕਰਕੇ ਨਿਕਲਦਾ ਕਰੋ ਤੇ ਉਸੇ ਹੀ ਪਾਰਟੀ ਨੂੰ ਇਹਨਾਂ ਲੁਟੇਰਿਆਂ ਨੇ ਅੱਜ ਕਾਂਗਰਸ ਵਰਗੇ ਟੈਂਕਾ ਤੋਪਾ ਮਾਰਨ ਵਾਲੇ ਬੰਬ ਸਿੱਟਣ ਵਾਲੇ ਪਾਰਟੀ ਨੇ ਆਪਾਂ ਨੂੰ ਬਗਨਾਮ ਕਰਤਾ ਕਿਉਂ ਆਪਾਂ ਗੱਲਾਂ ਛਾਗੇ